ਮਨਾਰਮ ਫੋਨ ਨੰਬਰ ਲਿਖ ਦਿਓ 1 ਮਿੰਟ ਇੱਕ ਮਿੰਟ ਇੱਕ ਫੋਨ ਨੰਬਰ ਲਿਖ ਕੇ ਲੈ ਲਓ ਜੇ ਫੋਨ ਨੰਬਰ ਹੈਗਾ ਤਾਂ ਲੈ ਲਓ ਮੈਨੂੰ ਦੇ ਦਿਓ ਕੋਈ ਨਹੀਂ ਕੋਈ ਮੈਨੂੰ ਬੁਲਾਉ ਮੈਨੂੰ ਬੁਲਾ ਫੋਨ ਨੰਬਰ ਫੋਨ ਨੰਬਰ ਨਹੀਂ ਹੈਗਾ 1 ਮਿੰਟ 1 ਮਿੰਟ ਮੈਡਮ ਮੈਡਮ 1 ਮਿੰਟ 1 ਫੋਨ ਨੰਬਰ ਲਿਖੋ ਨਾ ਪਏ ਨੇ ਇਹ ਚ ਤਾਂ ਹੈਗਾ ਆ ਪਹਿਲੇ ਚ ਨਹੀਂ ਹੈਗਾ ਨਾ ਫੋਨ ਨੰਬਰ ਲਿਖ ਦਿਓ ਤੇ ਤੋਂ ਬਾਅਦ ਮੈਨੂੰ ਦੇ ਦਿਓ ਤੁਹਾਨੂੰ ਕੱਲ ਨੂੰ ਫੋਨ ਆਊਗਾ ਫੋਨ ਨੰਬਰ ਤੇ ਲਿਖਣਾ ਪਏ ਨੇ ਲਿਖ ਨਾ ਆਰਾਮ ਨਾ ਆਰਾਮ ਕੋਈ ਨਹੀਂ ਕੋਈ ਫੋਨ ਨੰਬਰ ਤਾਂ ਦਿਓ ਨਾ ਪੰਜੀ ਤੁਸੀਂ ਫੋਨ ਨੰਬਰ ਤਾਂ ਦਿਓ ਨਾ ਨਹੀਂ ਲਿਖਿਆ ਨਾ ਦਿਖਾਓ ਕਿਥੇ ਲਿਖਿਆ ਤੁਸੀਂ ਆਪਣਾ ਫੋਨ ਲਿਖ ਦਿਓ ਹੁਣ ਇਦਾਂ ਮੈਨੂੰ ਕਿਵੇਂ ਪਤਾ ਲੱਗੂਗਾ ਕੌਣ ਮੈਨੂੰ ਫੋਨ ਤਾਂ ਲਿਖ ਦਿਓ ਨਾ ਐਤੇ ਲਿਖ ਦਿਓ ਦੁਬਾਰੇ ਲਿਖ ਦੋ ਫੋਨ ਨੰਬਰ ਲਿਖ ਦੋ ਮੈਂ ਲਿਖ ਦਉ ਫੋਨ ਨੰਬਰ ਲਿਖ ਦੋ ਮੈਂ ਕਹੀ ਜਾਂਦਾ ਫੋਨ ਨੰਬਰ ਲਿਖ ਦੋ 15 ਮਿੰਟ ਹੋ ਗਏ ਮੈਨੂੰ ਇਹ ਕਹਿੰਦੇ ਨੂੰ ਕਿ ਫੋਨ ਨੰਬਰ ਲਿਖ ਦੋ ਦੇਓ ਨਾ ਕਿੱਥੇ ਲਿਖ ਦੋ ਦਵਾਰਾਂ 'ਚ ਲਿਖ ਦੋ ਮੈਂ ਕਹਿੰਨਾ ਉਸੇ ਪਰਚੀ ਤੇ ਐ ਨਹੀਂ ਹੋ ਸਕਦਾ ਜੀ ਮੈਨੂੰ ਕਹੀ ਜਾਂਦੇ 35 49 25 35 ਤੁਸੀਂ ਲਿਖ ਕੇ ਦੇ ਦੋ ਮੈਨੂੰ ਹਾਲੋ ਐਸੇ ਤੇ ਲਿਖੋ ਕੀ ਆਲੇ ਮੇ ਟੇੜਿਓ ਤਖਤੇ ਪਲਟੂਗੇ ਐਤ ਕੀ ਦਾ ਕੰਮ ਕਰ ਦੋ ਯਾਰ ਮਿੰਤਾਲੀ ਗੱਲ ਐ ਓ ਹਰੇਕ ਸਾਲ ਦਰਖਤ ਵੀ ਪੱਤੇ ਬਦਲ ਲੈਂਦੇ ਐ ਐਤ ਕੀ ਦਾ ਬਦਲੋ ਫਿਰ ਹਾਈ ਸਮਝਾ ਕਿਕਲੀ ਕਿਲੀ ਤੋਂ ਮਜੀਠੀਏ ਤੇ ਸੁਖਵੀਰ ਦੀ ਸਮਝ ਕੋ ਚਾਵੇ ਨਾ ਬੋਟ ਕੋਈ ਥਿਆਵੇ ਨਾ ਓ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਜ਼ਿੰਦਗੀ ਦਾ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਸੂਆਂ ਚ ਪਾਣੀ ਹੈ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ ਲੋਕ ਉਹਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਲ ਸਾਹਿਬ ਚਾਹੁੰਦੇ ਸੀ ਲੋਕ ਉਹਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਲ ਸਾਹਿਬ ਚਾਹੁੰਦੇ ਸੀ ਉਸ ਤੋਂ ਬਾਅਦ ਸਮਝੀ ਨਾ ਸੋਚੀਏ ਫਿਰ ਕਾਲੀ ਦਲ ਦੀ ਫੱਟੀ ਭਾਈ ਤੇ ਭਾਈਏ ਨੇ ਪੋਚੀ ਹੈ ਮੇਰਾ ਭਾਈ ਜਿਹਦਾ ਨਾਮ ਬਿਕਰਮਜੀਤ ਸਿੰਘ ਵੇ ਉਹਨੂੰ ਬਾਹਰ ਕਿਵੇਂ ਕੱਢੀਏ ਲੋਕ ਕਹਿੰਦੇ ਚਿੱਤੇ ਦਾ ਕਿੰਗ ਵੇ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਏ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਜਾਵੇ ਫੋਟਾਂ ਵਾਲੀ 1 ਜੂਨ ਅਸੀਂ ਮੌਜ ਬਹੁਤ ਲੁੱਟੀ ਐ ਕੁੱਗੀ ਛਿੱਤਰ ਨਾਲ ਕੁੱਟੀ ਐ ਪਰ ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਐ ਲੈ 4 ਤਰੀਕ ਤੋਂ ਬਾਅਦ ਬਾਦਲ ਪਰਿਵਾਰ ਦੀ ਰਾਜਨੀਤੀ ਚੋਂ ਛੁੱਟੀ ਐ ਬੋਲੇ ਸੋਨਿਹਾਲ ਜਿੰਦਾਬਾਦ ਮਾਨ ਸਾਹਿਬ ਪੰਜਾਬ ਦੇ ਲੋਕ ਪੁਰੀਏ ਮੁਖਵੰਤਰੀ ਅਸਲ ਸਾਡੇ ਦਰਮਿਆਨ ਦੇ ਮਜੀਠੇ ਦੀ ਤਸਦੀਕ ਦੇ ਉੱਤੇ ਮਜੀਠਾ ਮਾਨ ਸਾਹਿਬ ਦੇਸ਼ ਭਗਤਾਂ ਦਾ ਸ਼ਹਿਰ ਸੀਗਾ ਦੇਸ਼ ਭਗਤਾਂ ਦਾ ਪਿੰਡ ਸੀਗਾ ਪੱਤਕੋਲ ਲੋਕਾਂ ਦੇ ਇਹਨਾਂ ਨੂੰ ਬਧਨਾਮ ਕਰਤਾ ਅਸੀਂ ਐਕਾ ਤੁਹਾਨੂੰ ਯਕੀਨ ਦਿਵਾਉਂਦੇ ਆ ਕਿ ਮਜੀਠੇ ਦੇ ਲੋਕਾਂ ਨੇ ਵੀ ਇਹ ਤੈਅ ਕਰਦੇ ਆ ਕਿ ਅੰਬਸਰ ਦੀ ਲੋਕ ਸਭਾ ਸੀਟ ਜਿਹੜੀ ਹੈ ਉਹ ਵੱਡੀ ਗਿਣਤੀ ਦੇ ਵਿੱਚ ਜਿਤਾਵਾਂਗੇ ਉਹਦੇ ਸੀਟ ਜਿਤਾ ਕੇ ਤੁਹਾਡੀ ਝੋਲੀ ਦੇ ਵਿੱਚ ਪਾਵਾਂਗੇ ਮਾਨਸਰਤੇ ਸਾਡੇ ਹਲਕਾ ਚਾ ਜੱਗਾ ਜੀ ਆ ਜਗਵਿੰਦਰ ਬਾਵਾ ਜੱਗਾ ਜੀ ਸਾਰੇ ਬੜੀ ਟੀਮ ਵਰਕ ਲੱਗੀ ਆ ਤਲਵੀਰ ਖੇਲ ਜੀ ਲੱਗੇ ਆ ਸਾਡੇ ਬਲਾਕ ਪ੍ਰਧਾਨ ਲੱਗੇ ਵਿਜੀਠੇ ਜੱਗਾ ਜੀ ਦੀ ਗਵਾਹੀ ਦੇ ਵਿੱਚ ਸਾਰੀ ਸਾਡੀ ਟੀਮ ਵਿਜੀਠੇ ਵਿੱਚ ਲੱਗੀ ਆ ਉਹ ਸਾਰੀ ਸਾਡੀ ਟੀਮ ਜਿਹੜੀ ਵਿਜੀਠਾ ਜਿੱਤ ਕੇ ਦਊਗੀ ਇਹ ਸੀਟ ਜਿੱਤ ਕੇ ਤੁਹਾਡੀ ਚੋਹੀ ਪਾਵਾਂਗੇ ਔਰ ਮਾਨ ਸਾਹਿਬ ਅਸੀਂ ਐਲਾਨ ਕੀਤਾ ਕਿ 1 ਜੂਨ ਤੋਂ ਬਾਅਦ ਮਜੀਠੀਆਂ ਦੀ ਕੋਈ ਤਕੇਸ਼ ਆਈ ਏ ਹਾਈ ਕੇਵਾ ਤਨੀ ਹੋਰ ਜਾਵੇ ਬਗਾ ਜਵਬ ਕਰਦੀ ਹੋਦੇ ਉਹ ਸਮਾਂ ਬੀਤ ਗਿਆ ਹੋੜ ਆ ਗਿਆ ਅਸਲੀ ਬੰਦੇ ਹੁਣ ਕੋਈ ਤਕੇ ਛਾਈ ਮਜੀਠੇਰਾ ਵਤਨੀ ਹੋਰ ਜਾਗੇ ਮਜੀਠੇਰਾ ਵਿਕਾਸ ਕਰਦਾ ਮਾਨ ਸਾਹਿਬ ਤੁਹਾਡੇ ਕੋ ਪੈਸੇ ਲੈ ਕੇ ਮਜੀਠਾ ਬਦਲਣਾ ਇਹਦਾ ਲੋਕਾਂ ਨੇ ਇਥੇ ਬਹੁਤ ਲੋਕਾਂ ਦੇ ਉੱਤੇ ਝੂਠੇ ਬੱਚੇ ਕਰਾਏ ਇਹ ਸਭ ਚੀਜ਼ਾਂ ਹੁਣ ਬੰਦ ਹੋੜ ਗਿਆ ਸੋਬ ਜਿਠੇ ਆ ਗਿਆ ਤਗੜਿਆ ਜੋ ਹਲਕਾ ਪਾਬਾ ਜੀ ਲਾ ਦੇਣੀ ਆ ਮਾਨ ਸਾਹਿਬ ਦਾ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ ਜਗਾ ਦੀ ਦਾ ਤਲਵੀਰ ਦਾ ਸਾਡੇ ਸਾਰੇ ਹਲਕਾ ਜਿਹੜਾ ਸਾਡੇ ਬਲਾਕ ਜਿਹੜਾ ਸਾਡੇ ਪਾਰਟੀਆਂ ਦੇ ਬਲੰਟੀਆਂ ਸਰ ਦਾ ਬਹੁਤ ਬਹੁਤ ਧੰਨਵਾਦ ਅਗਰ ਬਹੁਤ ਮਿਹਰਬਾਨੀ ਬਹੁਤ ਬਹੁਤ ਧੰਨਵਾਦ ਇਨਕਲਾਬ ਜੀ ਹਾਂ ਬੋਲੇ ਜ਼ਾਨੀਰ